Chandigarh 'ਚ ਹੀ ਨਹੀਂ, ਪੂਰੇ ਦੇਸ਼ 'ਚ ਅੱਜ ਤਿੰਨ ਨਵੇਂ ਕਾਨੂੰਨ ਲਾਗੂ ਹੋਏ ਨੇ। ਸਾਡੇ ਨਾਲ Chandigarh ਦੇ SSP ਮੈਡਮ Kanwardeep Kaur ਮੈਡਮ ਮੌਜੂਦ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਾਨੂੰਨਾਂ ਨੂੰ ਲੈ ਕੇ। ਮੈਮ, ਇਹ ਕਿਸ ਤਰ੍ਹਾਂ ਦੇ ਕਾਨੂੰਨ ਲਾਗੂ ਹੋਏ ਨੇ?
ਦੇਖੋ, ਜਿਹੜੇ ਪਹਿਲੇ ਕ੍ਰਿਮੀਨਲ laws ਤਿੰਨ ਜਿਹੜੇ ਸਦੀਆਂ ਤੋਂ ਦੇਸ਼ 'ਚ ਚੱਲੇ ਆ ਰਹੇ ਸੀ, ਬ੍ਰਿਟਿਸ਼ਰਸ ਦੇ ਟਾਈਮ ਤੇ ਅਡਾਪਟ ਕੀਤੇ ਗਏ ਸੀ, ਤੇ ਹੁਣ ਉਹਨਾਂ ਨੂੰ ਚੇਂਜ ਕਰਕੇ ਭਾਰਤ ਸਰਕਾਰ ਨੇ ਨਵੇਂ ਕ੍ਰਿਮੀਨਲ ਕਾਨੂੰਨ ਲਿਆਏ ਨੇ। BNS, BNSS ਤੇ BSA ਦੀ ਫਾਰਮ 'ਚ ਇਹ ਕਾਨੂੰਨ ਸਾਨੂੰ ਮਿਲੇ ਨੇ ਤੇ ਇਹਨਾਂ 'ਚ ਵਿਕਟਿਮ ਸੈਂਟਰਿਕ ਤੇ ਕੰਪਲੇਨੈਂਟ ਸੈਂਟਰਿਕ ਅਪਰੋਚ ਨਾਲ ਹੁਣ ਪੁਲਿਸ ਕੰਮ ਕਰੇਗੀ।
ਤੇ ਮੈਮ, ਜਿਹੜੇ ਇੰਡੀਅਨ ਪੈਨਲ ਕੋਡ ਦੇ ਤਹਿਤ, IPC ਦੇ ਤਹਿਤ ਪਹਿਲਾਂ ਦਰਜ ਹੁੰਦੇ ਸੀ, ਤੇ ਜਿਹੜੇ ਪੁਰਾਣੇ ਕੇਸ ਆ ਉਹਨਾਂ 'ਚ ਕੋਈ ਇੰਪੈਕਟ ਪਏਗਾ?
ਦੇਖੋ, ਪੁਰਾਣੇ ਕੇਸ ਜਿਹੜੇ ਵੀ ਇੰਡੀਅਨ ਪੀਨਲ ਕੋਡ 'ਚ ਦਰਜ ਹੋਏ ਸੀ, ਉਵੇਂ ਉਹਨਾਂ ਦੀ ਤਫਤੀਸ਼ ਚੱਲਦੀ ਰਹੇਗੀ। ਅੱਜ ਵੀ ਜੇ ਕੋਈ ਪੁਰਾਣੀ ਇਨਸੀਡੈਂਟ ਬਾਰੇ ਦੱਸਦਾ, ਉਹ ਵੀ IPC 'ਚ ਦਰਜ ਹੋਣਗੇ, ਜਿਹੜੇ ਉਸ ਟਾਈਮ ਤੇ ਕਾਨੂੰਨ ਲਾਗੂ ਸੀ। ਤੇ ਅੱਜ ਤੋਂ ਜਿੰਨੇ ਵੀ ਹੋਰ ਨਵੇਂ ਕ੍ਰਾਈਮ ਹੋਣਗੇ, ਉਹ ਸਾਰੇ BNSS 'ਚ, BNS 'ਚ ਤੇ BNSS 'ਚ ਸਾਰੀ ਕਾਰਵਾਈ ਹੋਏਗੀ।
ਤੇ ਮੈਮ, Chandigarh 'ਚ ਹੁਣ ਤੱਕ ਕੋਈ ਨਿਆ FIR ਅੱਜ ਦਰਜ ਹੋਈ ਹੈ?
ਅੱਜ ਅਸੀਂ ਹਲੇ ਤੱਕ FIR ਦਰਜ ਕੋਈ ਨਹੀਂ ਹੋਈ। ਜਿਵੇਂ ਹੀ ਹੋਏਗੀ, ਕੋਈ ਸੂਚਨਾ ਆਏਗੀ, ਤੁਹਾਨੂੰ ਅਸੀਂ ਦੱਸ ਦਾਂਗੇ।
ਤੇ ਮੈਮ, ਵਿਕਟਿਮਸ ਨੂੰ ਇਸ ਤੋਂ ਕੀ ਬਦਲਾਵ ਕੀਤਾ ਜਾ ਰਿਹਾ? ਵਿਕਟਿਮਸ ਨੂੰ ਕਿੰਨਾ ਕੁ ਫਾਇਦਾ ਮਿਲ ਸਕਦਾ ਇਸ ਕਾਨੂੰਨ ਨੂੰ ਲਾਗੂ?
ਵਿਕਟਿਮਸ ਦਾ ਵਿਕਟਿਮ ਸੈਂਟਰਿਕ ਅਪਰੋਚ ਹੈ। ਇਹਦੇ 'ਚ ਕੋਈ ਵੀ ਵਿਕਟਿਮ ਕਿਸੇ ਵੀ ਪੁਲਿਸ ਸਟੇਸ਼ਨ 'ਚ ਜਾ ਕੇ ਆਪਣੀ FIR lodge ਕਰਾ ਸਕਦਾ ਹੈ, ਚਾਹੇ ਉਸ ਪੁਲਿਸ ਸਟੇਸ਼ਨ 'ਚੋਂ ਕ੍ਰਾਈਮ ਹੋਇਆ ਹੋਏ, ਚਾਹੇ ਨਾ ਹੋਇਆ ਹੋਏ। ਇਲੈਕਟ੍ਰੋਨਿਕ ਫਾਰਮ 'ਚੋਂ ਕੰਪਲੇਂਟ ਆਪਣੀ ਦੇ ਸਕਦੇ ਹੈ ਤੇ EFIR ਦੀ ਪ੍ਰੋਵੀਜ਼ਨ ਵੀ ਕੀਤੀ ਗਈ ਹੈ। ਇਸ ਤੋਂ ਬਾਅਦ ਜੇ ਕਿਸੇ ਦੀ FIR ਹੁੰਦੀ ਹੈ, 90 ਦਿਨ ਜਾਂ 60 ਦਿਨ ਦੇ ਅੰਦਰ ਅੰਦਰ ਉਹਨਾਂ ਨੂੰ FIR ਬਾਰੇ ਦੱਸਿਆ ਜਾਏਗਾ। ਇਨਵੈਸਟੀਗੇਸ਼ਨ ਬਾਰੇ ਜੋ ਵੀ ਪ੍ਰੋਸੀਡਿੰਗ ਹੋ ਰਹੀ ਹੈ, ਵਿਕਟਿਮ ਨੂੰ ਉਹਦੇ ਬਾਰੇ ਜਾਣੂ ਕਰਾਇਆ ਜਾਏਗਾ। ਜਦੋਂ ਚਾਰਜ ਸ਼ੀਟ ਕੋਰਟ 'ਚ ਦਿੱਤੀ ਜਾਂਦੀ ਹੈ ਤਾਂ ਵਿਕਟਿਮ ਨੂੰ ਉਹਦੀ ਇੱਕ ਕਾਪੀ ਦਿੱਤੀ ਜਾਏਗੀ, ਇਲੈਕਟ੍ਰੋਨਿਕ ਫਾਰਮ 'ਚ ਵੀ ਕਾਪੀ ਦਿੱਤੀ ਜਾਏਗੀ, ਪੈਨ ਡਰਾਈਵ 'ਚ ਵੀ, ਤਾਂ ਕਿ ਵਿਕਟਿਮ ਨੂੰ ਸਹੂਲਤ ਹੋਏ। ਤਾਂ ਬਹੁਤ ਸਾਰੀ ਇਵੇਂ ਦੀ ਪ੍ਰੋਵੀਜ਼ਨ ਜਿੱਥੇ ਵਿਕਟਿਮ ਨੂੰ ਸਹੂਲਤ ਦੇਣ ਲਈ ਪੁਲਿਸ ਦੇ ਪ੍ਰੋਸੀਜਰ ਨੂੰ ਚੇਂਜ ਕੀਤਾ ਗਿਆ ਹੈ।
ਤੇ ਮੈਮ, ਜ਼ੀਰੋ FIR ਦੀ ਅਗਰ ਗੱਲ ਕੀਤੀ ਜਾਏ, ਜਿਵੇਂ ਹੁਣ ਕੋਈ ਨੀਚੇ ਲੈਵਲ ਦੇ ਪੁਲਿਸ ਹੁੰਦੇ ਸੀ, ਜਿਵੇਂ ਕਹਿੰਦੇ ਸਾਡਾ ਜੁਰੀਡਿਕਸ਼ਨ ਨਹੀਂ ਹੈ, ਪਰ Chandigarh ਦੀ ਨਹੀਂ, ਕੋਈ ਹੋਰ ਵੀ ਸਟੇਟ ਦੀ ਗੱਲ ਕੀਤੀ ਜਾਵੇ ਤਾਂ ਇਸ ਤਰ੍ਹਾਂ ਅਕਸਰ ਦੇਖਿਆ ਜਾਂਦਾ ਸੀਗਾ ਕਿ ਵੀ ਉਹ ਕਹਿੰਦੇ ਸੀ ਸਾਡੀ ਜੁਰੀਡਿਕਸ਼ਨ ਨਹੀਂ ਹੈ। ਤੇ ਜ਼ੀਰੋ FIR ਨੂੰ ਲੈ ਕੇ ਮੈਮ ਕੀ ਕੁਛ ਹੈ?
ਦੇਖੋ, ਜ਼ੀਰੋ FIR ਦਾ ਵੀ ਇਸ 'ਚ ਪ੍ਰੋਵੀਜ਼ਨ ਕੀਤਾ ਗਿਆ ਹੈ ਤੇ ਅਸੀਂ ਕਿਤੇ ਵੀ ਕ੍ਰਾਈਮ ਹੋਏ, ਪੂਰੇ ਭਾਰਤ 'ਚ ਕਿਤੇ ਵੀ ਕਿਸੇ ਵੀ ਪੁਲਿਸ ਸਟੇਸ਼ਨ ਜਾ ਕੇ ਜ਼ੀਰੋ FIR lodge ਕਰਾਈ ਜਾ ਸਕਦੀ ਹੈ।
ਤੇ ਮੈਮ, ਕੁਝ ਐਡਵੋਕੇਟਸ ਦਾ ਵੀ ਕੋਈ ਪ੍ਰਾਵਧਾਨ ਹੈ ਦਿੱਤਾ, ਜਿਵੇਂ ਕੋਈ ਵਿਕਟਿਮਸ ਨੂੰ ਅਗਰ ਪੁਲਿਸ ਦੀ ਮਦਦ ਚਾਹੀਦੀ ਹੈ ਕੋਈ ਐਡਵੋਕੇਟਸ ਨੂੰ ਲੈ ਕੇ?
ਬਿਲਕੁਲ, ਫ੍ਰੀ ਲੀਗਲ ਏਡ ਦਾ ਦੇਖੋ, ਇਸ 'ਚ ਪਹਿਲੇ ਵੀ ਕੰਟਰੀ 'ਚ ਕਾਫੀ ਸਕੀਮਸ ਚੱਲ ਰਹੀਆਂ ਸੀ। ਹੁਣ ਵੀ ਇਹਦੇ 'ਚ ਹੈ ਕਿ ਜਿਹੜੇ ਵਿਕਟਿਮ ਹੈ, ਅਕਿਊਜ਼ਡ ਹੈ, ਜਿਹੜੇ ਪੂਅਰ ਹੈ, ਜਿਹੜੇ ਨਹੀਂ ਅਫੋਰਡ ਕਰ ਸਕਦੇ, ਉਹਨਾਂ ਨੂੰ ਫ੍ਰੀ ਲੀਗਲ ਏਡ ਦਾ ਪ੍ਰੋਵੀਜ਼ਨ ਵੀ ਕੀਤਾ ਗਿਆ ਹੈ। ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਨਾਲ ਅਸੀਂ ਟਾਈ ਅਪ ਕਰਕੇ ਉਹਨਾਂ ਨੂੰ ਫ੍ਰੀ ਲੀਗਲ ਏਡ ਵੀ ਪ੍ਰੋਵਾਈਡ ਕਰਾਵਾਂਗੇ।
ਤੇ ਮੈਮ, NDPS ਦੇ ਕੇਸਾਂ ਨੂੰ ਲੈ ਕੇ ਅਗਰ ਗੱਲ ਕੀਤੀ ਜਾਵੇ ਤੇ NDPS ਦੇ ਕਿਸ ਤਰ੍ਹਾਂ, ਮਤਲਬ ਕਿ ਕੋਈ ਵੀਡੀਓਗ੍ਰਾਫੀ ਵੀ ਹੋਇਆ ਕਰੇਗੀ?
ਸਾਰੇ ਹੀ ਕੇਸਾਂ 'ਚ ਜੀ ਹੁਣ, ਕਿਉਂਕਿ CRPC ਜਿਹੜੀ ਚੇਂਜ ਹੋ ਕੇ ਹੁਣ BNSS ਬਣ ਗਈ, ਜਿਹੜੇ ਕੇਸਾਂ 'ਚ CRPC ਲਾਗੂ ਹੁੰਦਾ ਸੀ, NDPS, excise, ਹੋਰ ਤਰ੍ਹਾਂ ਦੇ ਕੇਸਿਸ, ਸਪੈਸ਼ਲ ਐਕਟਸ ਵੀ ਜਿਹੜੇ ਸੀ, ਜਿਨ੍ਹਾਂ 'ਚ ਲਿਖਿਆ ਗਿਆ ਸੀ ਕਿ CRPC ਦੇ ਸਾਰੀ ਪ੍ਰੋਵੀਜ਼ਨਸ ਲਾਗੂ ਹੋਣਗੀਆਂ, ਉਹਦੇ 'ਚ ਹੁਣ ਆਟੋਮੈਟਿਕਲੀ BNSS ਦੀ ਪ੍ਰੋਵੀਜ਼ਨ ਵੀ ਲਾਗੂ ਹੋਣਗੀਆਂ ਤੇ ਉਵੇਂ ਹੀ ਉਹੀ ਤਫਤੀਸ਼ ਦਾ ਪ੍ਰੋਸੀਜਰ ਬਾਕੀ ਸਾਰੇ ਕੇਸਾਂ 'ਚ ਵੀ ਕੀਤਾ ਜਾਏਗਾ।
ਤੇ ਮੈਮ, ਜਿੱਦਾਂ 3 ਸਾਲ ਤੋਂ ਘੱਟ ਦੀ ਸਜ਼ਾ ਹੁੰਦੀ ਹੈ, ਹਾਰਟ ਦੇ ਕੇਸ ਜਾਂ ਕੋਈ ਹੋਰ ਕੇਸ ਲਾ ਲੀਜੀਏ, ਉਹਦੇ 'ਚ ਵੀ ਵੀਡੀਓਗ੍ਰਾਫੀ ਮਸਟ ਹੈ?
ਦੇਖੋ, ਇਹਦੇ 'ਚ ਵੀਡੀਓਗ੍ਰਾਫੀ ਜਿਹੜੀ ਹੈ, ਜਿਹੜਾ ਫੋਰੈਂਸਿਕ ਟੀਮ ਜਿਹੜੀ ਜਾਏਗੀ, ਉਹ 7 ਸਾਲ ਦੇ ਉੱਪਰ ਸਜ਼ਾ ਵਾਲੇ ਕੇਸਾਂ 'ਚ ਜਾਏਗੀ। ਬਟ ਜਿਹੜੀ ਸੀਜ਼ਰ ਦੀ ਵੀਡੀਓਗ੍ਰਾਫੀ ਹੈ, ਜੇ ਕੋਈ ਜ਼ਬਤ ਕਰਦੇ ਹਾਂ ਅਸੀਂ, ਇੱਕ ਕਿਸੇ ਵੀ ਇਨਵੈਸਟੀਗੇਸ਼ਨ 'ਚ ਕੋਈ ਸਮਾਨ ਜ਼ਬਤ ਕਰਦੇ ਹਾਂ, ਕੋਈ ਕੇਸ ਪ੍ਰਾਪਰਟੀ, ਕੋਈ ਵੈਪਨ, ਕੋਈ ਬਲੱਡ ਲੇਡਨ ਕਲੋਥਸ ਕਰਦੇ ਹਾਂ, ਉਹ ਸਾਰਿਆਂ 'ਚ ਹੀ ਕੰਪਲਸਰੀ ਹੈ ਵੀਡੀਓਗ੍ਰਾਫੀ।
ਠੀਕ, thank you ma'am.
ਇਹ ਸੀ ਮੈਮ Kanwardeep Kaur, ਜਿਹੜੇ ਕਿ Chandigarh ਦੇ SSP ਹੈ, ਜਿਨ੍ਹਾਂ ਨੇ ਜਿਹੜੇ ਤਿੰਨ ਨਵੇਂ ਕਾਨੂੰਨ ਲਾਗੂ ਹੋਏ ਨੇ ਉਹਦੇ ਬਾਰੇ ਜਾਣਕਾਰੀ ਦਿੱਤੀ ਹੈ। Chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, dainiksavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।